ਇੱਕ ਤਸਵੀਰ ਦਿਖਾਵਾਂਗੇ, ਇੱਕ ਨੌਜਵਾਨ ਲੜਕੀ ਆ ਜੋ thar 'ਚ ਫਸਟ ਏਡ ਦੀ ਸਹੂਲਤ ਲੈ ਕੇ shambhu border ਤੇ ਪਹੁੰਚੀ ਆ ਅਤੇ ਕਿਤੇ ਨਾ ਕਿਤੇ ਥੋੜੀ ਉਹਨਾਂ ਨੂੰ ਪ੍ਰੋਬਲਮ ਵੀ ਆ।
ਜਿੱਦਾਂ ਕਿ ਅਥਰੂ ਗੋਲੇ ਸੁੱਟੇ ਜਾ ਰਹੇ ਨੇ, ਉਹਨਾਂ ਕਰਕੇ ਅੱਖਾਂ ਦੇ ਵਿੱਚ ਜੋ ਇਰੀਟੇਸ਼ਨ ਆ, ਉਹਦੇ ਲਈ ਸਾਡੇ ਕੋਲ ਆਈ ਡ੍ਰੌਪਸ ਵੀ ਅਵੇਲੇਬਲ ਨੇ।
ਵੈਸੇ ਅਥਰੂ ਗੈਸ ਦੇ ਕਿੰਨੇ ਕੁ ਨੁਕਸਾਨ ਨੇ? ਜਿਵੇਂ ਜਦੋਂ ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਅੱਖਾਂ ਤੇ ਇਫੈਕਟ ਕਰਦੇ ਨੇ, ਅੰਦਰ ਸਾਹ 'ਚ ਇਫੈਕਟ ਕਰਦੇ ਨੇ, ਕਿੰਨਾ ਕੁ ਨੁਕਸਾਨ ਹੈ? Central Punjab TV ਤੇ shambhu border ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ, ਜਿੱਥੇ ਤੁਹਾਨੂੰ ਦ੍ਰਿਸ਼ ਦਿਖਾ ਰਿਹਾ ਵੱਖੋ ਵੱਖਰੇ ਕਿ shambhu border ਤੇ ਕਿਸਾਨਾਂ ਦਾ ਜਿਹੜਾ ਪ੍ਰੋਟੈਸਟ ਆ, ਪ੍ਰਦਰਸ਼ਨ ਲਗਾਤਾਰ ਜਾਰੀ ਆ। ਤੇ ਇੱਕ ਤਸਵੀਰ ਦਿਖਾਵਾਂਗੇ, ਇੱਕ ਨੌਜਵਾਨ ਲੜਕੀ ਆ ਜੋ thar 'ਚ ਫਸਟ ਏਡ ਦੀ ਸਹੂਲਤ ਲੈ ਕੇ shambhu border ਤੇ ਪਹੁੰਚੀ ਆ ਅਤੇ ਕਿਤੇ ਨਾ ਕਿਤੇ ਥੋੜੀ ਉਹਨਾਂ ਨੂੰ ਪ੍ਰੋਬਲਮ ਵੀ ਆ, ਸੋ ਗੱਲਬਾਤ ਵੀ ਕਰਾਂਗੇ। ਹਾਂਜੀ, ਕੀ ਨਾਮ ਆ ਜੀ ਆਪਣਾ?
heena.
ਠੀਕ ਹੈ heena ਜੀ, thar ਗੱਡੀ ਲੈ ਕੇ ਪਹੁੰਚੇ ਹੋ, ਕਿਵੇਂ ਤੁਹਾਡੇ ਜ਼ਿਹਨ ਚ ਆਇਆ ਕਿ ਫਸਟ ਏਡ ਦੀ ਸਾਰੀਆਂ ਇੱਥੇ ਦਵਾਈਆਂ ਦਵਾਂਗੇ, ਕਿਵੇਂ ਜ਼ਿਹਨ ਚ ਆਇਆ ਇਹ?
ਜਿੱਦਾਂ ਮਤਲਬ ਮੈਂ ਆਪਣੇ ਵੱਡੇ ਬਜ਼ੁਰਗਾਂ ਨੂੰ ਇੱਥੇ ਸੱਟਾਂ ਲੱਗਦੇ ਦੇਖਿਆ ਸੋਸ਼ਲ ਮੀਡੀਆ ਤੇ, ਤੇ ਮੈਂ ਆਪਣੇ ਫਰੈਂਡ ਨਾਲ, ਆਪਣੀ ਟੀਮ ਦੇ ਨਾਲ ਇੱਥੇ ਪਹੁੰਚੀ, ਮੈਡੀਕਲ ਸਟਾਫ ਦੇ ਨਾਲ, ਤਾਂ ਕਿ ਆਪਾਂ ਲੋਕਾਂ ਦੀ ਸੇਵਾ ਕਰ ਸਕੀਏ।
ਜੀ? ਠੀਕ ਹੈ, ਕਿੱਥੋਂ ਤੁਸੀਂ, ਕਿਹੜੀ ਜਗ੍ਹਾ ਤੋਂ?
ਮੈਂ ਜਲੰਧਰ ਤੋਂ।
ਠੀਕ ਹੈ, ਕਦੋਂ ਆਏ? ਕੱਲ ਸ਼ਾਮੀ ਆ ਗਏ ਸੀ?
ਨਹੀਂ, ਕੱਲ ਸਵੇਰੇ ਆਪਾਂ ਇੱਥੇ ਪਹੁੰਚ ਗਏ ਸੀਗੇ 11-12 ਵਜੇ ਦੇ ਕਰੀਬ, ਤੇ ਇੱਥੇ ਆ ਕੇ ਆਪਾਂ 300 ਲੋਕਾਂ ਨੂੰ ਇਸ ਟਾਈਮ ਟਰੀਟ ਕਰ ਚੁੱਕੇ ਹਾਂ, ਫਸਟ ਏਡ ਦੇ ਚੁੱਕੇ ਹਾਂ।
ਠੀਕ ਹੈ, ਤੁਹਾਨੂੰ ਵੀ ਲੱਤ 'ਚ ਪ੍ਰੋਬਲਮ ਆ ਜੀ, ਫਿਰ ਵੀ ਪ੍ਰੋਬਲਮ ਦੇ ਬਾਵਜੂਦ ਪਹੁੰਚੇ ਹੋ ਤੁਸੀਂ?
ਹਾਂਜੀ, ਮੈਨੂੰ 2 ਕੁ ਮਹੀਨੇ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਡਾਕਟਰ ਨੇ ਮੈਨੂੰ ਆਪਰੇਟ ਲਈ ਦੱਸਿਆ ਹੋਇਆ, ਬਟ ਮੈਂ ਹਜੇ ਪਲਾਨ ਕਰ ਰਹੀ ਸੀ। ਮੈਂ ਇਵਨ ਛੁੱਟੀ ਲਈ ਹੋਈ ਸੀ ਕੱਲ ਦੀ, ਔਰ ਮੈਂ ਘਰ ਜਦੋਂ ਮੈਂ ਦੇਖਿਆ, ਘਰ ਬੈਠੀ ਸੀਗੀ, ਮੈਂ ਸੋਸ਼ਲ ਮੀਡੀਆ ਤੇ ਦੇਖਿਆ ਤੇ ਮੈਂ ਇੱਥੇ ਪਹੁੰਚੀ ਉਹਨਾਂ ਦੀ ਸੇਵਾ ਲਈ ਕਿ ਜੇ ਉਹਨਾਂ 'ਚ ਇੰਨਾ ਜਜ਼ਬਾ ਹੈ, ਇੰਨੀਆਂ ਸੱਟਾਂ ਪੀੜਾਂ ਲੱਗਣ ਤੋਂ ਬਾਅਦ ਵੀ ਉਹ ਉਸੇ ਜਜ਼ਬੇ ਦੇ ਨਾਲ ਲੜਨ ਲਈ ਅੱਗੇ ਜਾ ਰਹੇ ਹੈ, ਤੇ ਮੈਨੂੰ ਉਹਨਾਂ ਵੱਲ ਦੇਖ ਕੇ ਜੋ ਦੁੱਖ ਲੱਗਾ ਕਿ ਉਹਨਾਂ ਦੀ ਉਹ ਇੰਨੇ ਪੀੜਿਤ ਨੇ, ਤੇ ਉਹਨਾਂ ਵੱਲ ਦੇਖ ਕੇ ਫਿਰ ਮੈਂ ਇੱਥੇ ਪਹੁੰਚੀ ਉਹਨਾਂ ਦੀ ਸੇਵਾ ਲਈ।
ਜੀ। ਬਿਲਕੁਲ। ਵੈਸੇ thar ਗੱਡੀ ਅਸੀਂ ਦੇਖ ਰਹੇ ਹਾਂ, ਫਸਟ ਏਡ ਤੇ ਲਿਖਿਆ ਹੋਇਆ, ਪਹਿਲਾਂ ਹੀ ਮਤਲਬ ਪਹਿਲੀ ਸਹੂਲਤਾਂ ਤੁਸੀਂ ਦੇ ਰਹੇ ਹੋ ਜਾਂ ਹੁਣ ਸਪੈਸ਼ਲ ਤੁਹਾਨੂੰ ਪਲੈਨਿੰਗ ਬਣਾਈ ਹੈ?
ਨਹੀਂ, ਕੱਲ ਤੋਂ ਹੀ ਆਪਾਂ ਇਹ ਸਭ ਕੁਝ ਸਟਾਰਟ ਕੀਤਾ। ਕੱਲ ਜਦੋਂ ਸਵੇਰੇ ਆਪਾਂ ਦੇਖਿਆ ਤੇ ਉਸੇ ਟਾਈਮ ਹੀ ਆਪਾਂ ਸਭ ਕੁਝ ਇਹ ਕਨਸੈਪਟ ਬਣਾ ਕੇ ਫਟਾਫਟ ਫਸਟ ਏਡ ਲੈ ਕੇ ਇੱਥੇ ਪਹੁੰਚੇ।
ਯਾਨੀ ਕਿ thar ਗੱਡੀ ਨੂੰ ਫਸਟ ਏਡ ਦੀ ਗੱਡੀ ਕੱਲ੍ਹ ਹੀ ਬਣਾਇਆ ਤੁਸੀਂ?
ਹਾਂਜੀ, ਕੱਲ ਬਣਾ ਦਿੱਤਾ ਤੇ ਹੁਣ ਬਾਬਾ ਜੀ ਕਰਨ ਤੇ ਇਦਾਂ ਹੀ ਰਵੇ, ਆਪਾਂ ਹੋਰ 1 ਤੋਂ 10 18 ਹੋਣ ਜਿਨ੍ਹਾਂ ਤੋਂ ਆਪਾਂ ਲੋਕਾਂ ਦੀ ਸੇਵਾ ਕਰੀਏ, ਬਜ਼ੁਰਗਾਂ ਦੀ ਸੇਵਾ ਕਰੀਏ ਤੇ ਹੋਰ ਵੀ ਸੋਸ਼ਲ ਇਦਾਂ ਦੇ ਬਹੁਤ ਸਾਰੇ ਕੰਮ ਕਰੀਏ ਜਿਨ੍ਹਾਂ ਦੇ ਲੋਕਾਂ ਨੂੰ ਸਹੂਲਤਾਂ ਮਿਲ ਸਕਣ।
ਤੁਸੀਂ ਮੈਡੀਕਲ ਲਾਈਨ ਚੋਂ ਜੌਬ ਕਰਦੇ ਹੋ ਜਾਂ ਤੁਸੀਂ ਕਿਸੇ ਹਸਪੀਟਲ 'ਚ?
ਹਾਂਜੀ, ਮੈਂ ਜੌਬ ਆਲਰੇਡੀ ਪਹਿਲਾਂ ਮੇਰੇ ਕੋਲ 4 to 5 year the hospital experience ਹੈ। ਹੁਣ ਮੈਂ ਇੱਕ ਐਜ਼ ਅ ਡਾਈਟੀਸ਼ੀਅਨ ਜੌਬ ਕਰ ਰਹੀ ਹਾਂ ਜਲੰਧਰ 'ਚ।
ਠੀਕ ਹੈ, ਹੁਣ ਕਿਸ ਤਰ੍ਹਾਂ ਦੀਆਂ ਇੱਥੇ ਕਿਸ ਤਰ੍ਹਾਂ ਦੀਆਂ ਮੈਡੀਸਨ ਜਿਹੜੀਆਂ ਸਹੂਲਤਾਂ ਨੇ ਕਿਸਾਨਾਂ ਨੂੰ ਦੇ ਰਹੇ ਹੋ ਤੁਸੀਂ?
ਹਾਂਜੀ, ਫਸਟ ਏਡ ਦੇ ਵਿੱਚ ਸਾਡੇ ਕੋਲ ਡਰੈਸਿੰਗ ਦਾ ਸਮਾਨ ਹੈ, ਜਿੱਦਾਂ ਕਿ ਅਥਰੂ ਗੋਲੇ ਸੁੱਟੇ ਜਾ ਰਹੇ ਨੇ, ਉਹਨਾਂ ਕਰਕੇ ਅੱਖਾਂ ਦੇ ਵਿੱਚ ਜੋ ਇਰੀਟੇਸ਼ਨ ਹੈ, ਉਹਦੇ ਲਈ ਸਾਡੇ ਕੋਲ ਆਈ ਡ੍ਰੌਪਸ ਵੀ ਅਵੇਲੇਬਲ ਨੇ, ਤੇ ਜਿੱਦਾਂ ਕਿ ਲੋਕਾਂ ਨੂੰ ਪੇਨ ਕਿਲਰ ਹੋ ਪੇਨਸ ਕਰ ਹੋ ਰਹੀਆਂ ਹੈ ਬਾਡੀ ਦੇ ਵਿੱਚ, ਹੈ ਨਾ, ਤੇ ਉਹਦੇ ਲਈ ਸਾਡੇ ਕੋਲ ਪੇਨ ਕਿਲਰ ਤੇ ਐਂਟੀਬਾਇਓਟਿਕ ਵੀ ਅਸੀਂ ਰੱਖਿਆ ਹੋਇਆ, ਜਿਨ੍ਹਾਂ ਨੂੰ ਪੇਟ ਵੀ ਖਰਾਬ ਹੋ ਰਹੇ ਕਈ ਲੋਕਾਂ ਦੇ ਇੱਥੇ, ਤੇ ਉਹਨਾਂ ਨੂੰ ਆਪਾਂ ਪ੍ਰੋਪਰ ਫਸਟ ਏਡ ਦੇ ਰਹੇ ਹਾਂ।
ਵੈਸੇ ਅੱਥਰੂ ਗੈਸ ਦੇ ਕਿੰਨੇ ਕੁ ਨੁਕਸਾਨ ਨੇ? ਜਿਵੇਂ ਜਦੋਂ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਅੱਖਾਂ ਤੇ ਇਫੈਕਟ ਕਰਦੇ ਨੇ, ਅੰਦਰ ਸਾਹ 'ਚ ਇਫੈਕਟ ਕਰਦੇ ਨੇ, ਕਿੰਨਾ ਕੁ ਨੁਕਸਾਨ ਹੈ ਇਹਨਾਂ ਦਾ?
ਬਿਲਕੁਲ, ਜਿੱਦਾਂ ਕਿ ਮੈਂ ਕੱਲ੍ਹ ਤੋਂ ਦੇਖ ਰਹੀ ਹਾਂ ਕਿ ਇਹਨਾਂ ਦੇ ਜੋ ਅੱਥਰੂ ਗੋਲਿਆਂ ਦੇ ਨਾਲ ਅੱਖਾਂ ਦੇ ਵਿੱਚ ਜੋ ਲਾਲੀ ਆ ਰਹੀ ਹੈ, ਰੈਡਨੈਸ, ਈਚਿੰਗ ਬਹੁਤ ਹੋ ਰਹੀ ਹੈ, ਲੋਕਾਂ ਦੇ ਫੇਸ 'ਤੇ ਰੈਸ਼ਿਜ਼ ਹੋ ਰਹੇ ਨੇ ਔਰ ਉਹਨਾਂ ਨੂੰ ਸਾਹ ਲੈਣ 'ਚ ਹੀ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਈਵਨ ਕੱਲ੍ਹ ਮੇਰੇ ਕੋਲ ਇੱਕ ਪੇਸ਼ੈਂਟ ਵੀ ਇੱਦਾਂ ਦੇ ਆਏ ਸੀ ਜਿਨ੍ਹਾਂ ਨੂੰ ਸਾਹ ਇੱਕ ਇੱਕ ਟਾਈਮ ਲਈ ਬੰਦ ਹੋ ਗਿਆ ਸੀ 2-3 ਸੈਕਿੰਡ ਲਈ ਨਾ। ਤੇ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ ਔਰ ਮੂੰਹ 'ਤੇ ਗਿੱਲਾ ਕੱਪੜਾ ਬੰਨੋ, ਜਿਹਦੇ ਨਾਲ ਧੂੰਏ ਦਾ ਅਸਰ ਤੁਹਾਡੇ 'ਤੇ ਘੱਟ ਹੋਵੇ।
ਬਿਲਕੁਲ, ਬਹੁਤੇ ਕਿਸਾਨ ਚਲੋ ਆਪਣੀ ਇੱਕ ਸਕੀਮ ਲਾ ਰਹੇ ਨੇ ਕਿ ਜਦੋਂ ਅੱਥਰੂ ਦਾ ਗੈਸ ਦਾ ਅਟੈਕ ਹੁੰਦਾ ਤਾਂ ਨਾਲ ਦੀ ਨਾਲ ਆਪਾਂ ਆਪਣੀ ਰੁਮਾਲ ਨਾਲ ਅੱਖਾਂ ਤੇ ਪਾਣੀ ਲਾਈਏ, ਜਾਂ ਪਾਣੀ ਲਾਉਣਾ ਚਾਹੀਦਾ, ਅੱਖਾਂ ਤੇ ਛਿੜਕਣਾ ਚਾਹੀਦਾ ਜਾਂ ਨਹੀਂ?
ਬਿਲਕੁਲ, ਜਦੋਂ ਇੱਦਾਂ ਧੂੰਏ ਦਾ ਪ੍ਰਭਾਵ ਅੱਖਾਂ 'ਤੇ ਹੁੰਦਾ ਹੈ ਤੇ ਅੱਖਾਂ 'ਤੇ ਠੰਡੇ ਪਾਣੀ ਦੇ ਛਿੱਟੇ ਮਾਰਨੇ ਚਾਹੀਦੇ ਨੇ। ਮੈਂ ਸਵੇਰ ਦਾ ਲੋਕਾਂ ਨੂੰ ਇੱਥੇ ਦੱਸ ਵੀ ਚੁੱਕੀ ਹਾਂ ਕਿ ਗਿੱਲਾ ਕੱਪੜਾ ਵੀ ਮੂੰਹ 'ਤੇ ਬੰਨੋ ਤਾਂ ਕਿ ਜੋ ਧੂੰਏ ਦਾ ਪ੍ਰਭਾਵ ਹੈ ਉਹ ਘੱਟ ਹੋਵੇ, ਜਾਂ ਅੱਖਾਂ 'ਤੇ ਸ਼ੇਡਸ ਲਗਾ ਕੇ ਜਾਓ ਤਾਂ ਕਿ ਧੂੰਏ ਦਾ ਪ੍ਰਭਾਵ ਡਾਇਰੈਕਟ ਅੱਖਾਂ 'ਤੇ ਨਾ ਜਾਵੇ। ਜੋ ਇਰੀਟੇਸ਼ਨ ਹੋ ਰਹੀ ਹੈ ਉਹਦੇ ਲਈ ਆਪਾਂ ਆਈ ਡ੍ਰੌਪਸ ਇੱਥੇ ਰੱਖੇ ਹੋਏ ਨੇ, ਉਹ ਆਪਾਂ ਉਹਨਾਂ ਨੂੰ ਸਹੂਲਤ ਦੇ ਰਹੇ ਹਾਂ।
ਬਿਲਕੁਲ, ਬਾਕੀ ਤੁਸੀਂ ਕਿਵੇਂ ਦੇਖਦੇ ਹੋ, ਇੱਕ ਪਾਸੇ ਕਿਸਾਨ, ਇੱਕ ਪਾਸੇ ਸੈਂਟਰ ਸਰਕਾਰ, haryana ਸਰਕਾਰ, ਸਾਰਾ ਕਿਵੇਂ ਦੇਖਦੇ ਹੋ, ਕਿਵੇਂ ਦਾ ਮਾਹੌਲ ਬਣਿਆ ਪਿਆ ਇਹ?
ਮੈਂ ਦੇਖੋ ਸਰਕਾਰਾਂ ਬਾਰੇ ਤਾਂ ਮੈਂ ਕੁਛ ਨਹੀਂ ਜਾਣਦੀ, ਮੈਂ ਇੱਥੇ ਲੋਕਾਂ ਦੀ ਸੇਵਾ ਕਰਨ ਲਈ ਆਈ ਸੀ, ਸੇਵਾ ਭਾਵਨਾ ਨਾਲ ਆਈ ਸੀ, ਜੋ ਕਿ ਮੈਂ ਕਰ ਵੀ ਰਹੀ ਹਾਂ ਔਰ ਅੱਗੇ ਵੀ ਕਰੂੰਗੀ। ਸੋ ਬਸ ਮੇਰਾ ਇਹੀ ਮੈਸੇਜ ਹੈ, ਜਿੰਨੀ ਮੈਡੀਕਲ ਟੀਮ ਇੱਥੇ ਪਹੁੰਚ ਸਕਦੀ ਹੈ ਲੋਕਾਂ ਦੀ ਸੇਵਾ ਲਈ ਉਹ ਪਹੁੰਚੇ। ਇਸ ਤੋਂ ਇਲਾਵਾ ਮੈਂ ਹਜੇ ਬਸ।
ਬਿਲਕੁਲ, ਜਾਣੀ ਕਿ ਇੱਥੇ ਹੁਣ ਤੁਸੀਂ ਜੇ ਕਿਸਾਨ ਅੱਗੇ ਜਾਂਦੇ ਨੇ ਦਿੱਲੀ ਵੱਲ ਵੀ ਪਹੁੰਚੋਗੇ ਤੁਸੀਂ, ਉਹ ਜਿੱਥੇ ਵੀ ਪ੍ਰੋਟੈਸਟ ਚੱਲਣਾ?
ਹਾਂਜੀ,
ਜੇ ਕਿਸਾਨ ਅੱਗੇ ਜਾਂਦੇ ਨੇ, ਦਿੱਲੀ ਬਾਰਡਰਾਂ ਤੇ ਜਾਂਦੇ ਨੇ, ਤਾਂ ਵੀ ਤੁਸੀਂ ਆਪਣੀ ਸੇਵਾ ਜਾਰੀ ਰੱਖੋਗੇ?
ਬਿਲਕੁਲ, ਸਾਡੀ ਸੇਵਾ ਜਾਰੀ ਰਹੇਗੀ ਜਦੋਂ ਤੱਕ ਇਹ ਅੰਦੋਲਨ ਰਹੇਗਾ। ਆਪਾਂ ਵੀ ਨਾਲ ਨਾਲ ਹੀ ਜਾਵਾਂਗੇ ਇਹਨਾਂ ਦੇ, ਜੇ ਇੱਕ ਵਾਰੀ ਹੁਣ ਨਿਕਲ ਗਏ ਆ ਤੇ ਪੂਰਾ ਇਹਨਾਂ ਦੇ ਨਾਲ ਸਾਥ ਨਿਭਾਵਾਂਗੇ, ਇਹਨਾਂ ਨੂੰ ਸਪੋਰਟ ਕਰਾਂਗੇ ਤੇ ਇਹਨਾਂ ਦੀ ਸੇਵਾ 'ਚ ਹਾਜ਼ਰ ਰਵਾਂਗੇ।
ਬਿਲਕੁਲ ਜੀ। ਸੋ ਨੌਜਵਾਨ ਲੜਕੀ ਆ ਆਪਣੀ thar ਲੈ ਕੇ ਫਸਟ ਏਡ ਦੀਆਂ ਉਹਦੇ ਵਿੱਚ ਸਹੂਲਤਾਂ ਨੇ, ਦਵਾਈਆਂ ਨੇ, ਮੈਡੀਸਨ ਜੋ ਵੀ ਕਿਤੇ ਨਾ ਕਿਤੇ ਕਿਸਾਨਾਂ ਨੂੰ ਜ਼ਰੂਰਤ ਆ ਉਹ ਲੈ ਕੇ ਇੱਥੇ ਪਹੁੰਚੇ ਨੇ ਜਲੰਧਰ ਤੋਂ ਕਿ ਸੇਵਾ ਭਾਵਨਾ ਲਈ ਅਸੀਂ ਇੱਥੇ ਪਹੁੰਚੇ ਹਾਂ। ਜਦੋਂ ਦੇਖਿਆ ਕਿ ਕਿਸਾਨਾਂ ਦਾ ਪ੍ਰਦਰਸ਼ਨ ਸ਼ੁਰੂ ਹੋ ਗਿਆ, ਉੱਥੇ ਅੱਥਰੂ ਗੈਸ ਦੇ ਗੋਲੇ ਚੱਲ ਰਹੇ ਨੇ ਕਿ ਸਰਕਾਰ ਤੇ ਕਿਸਾਨ ਆਮੋ ਸਾਹਮਣੇ ਨੇ, ਤਾਂ ਫਸਟ ਏਡ ਦੀ ਜਿਹੜੀ ਪੂਰੀ ਇੱਥੇ ਫ੍ਰੀ ਸੇਵਾ ਕਰ ਰਹੇ ਨੇ ਨੌਜਵਾਨ ਲੜਕੀਆਂ ਜਲੰਧਰ ਤੋਂ ਜੋ ਪਹੁੰਚੇ ਨੇ, ਆਪ ਹੀ thar ਗੱਡੀ ਆਪਣੀ ਚਲਾ ਕੇ ਇੱਥੇ ਪਹੁੰਚੇ ਅਤੇ ਦੇਖੋ ਤਸਵੀਰਾਂ ਕਿ ਕਿਸਾਨ ਉਹਨਾਂ ਤੋਂ ਮੈਡੀਸਨ ਲੈ ਰਹੇ ਨੇ। ਸਭ ਤੋਂ ਵੱਡੀ ਗੱਲ ਕਿ ਅੱਥਰੂ ਗੈਸ ਦੇ ਜਿਹੜੇ ਗੋਲੇ ਸੁੱਟੇ ਜਾ ਰਹੇ ਨੇ ਉਹਦੇ ਨਾਲ ਅੱਖਾਂ ਤੇ ਇਫੈਕਟ ਪੈਂਦਾ। ਕਹਿ ਰਹੇ ਨੇ ਕਿ ਅੱਖਾਂ ਵਾਸਤੇ ਦਵਾਈਆਂ ਨੇ ਸਾਡੇ ਕੋਲ ਬਹੁਤ ਕੁਝ ਆ, ਜਾਣੀ ਕਿ ਜਿਹੜਾ ਸਾਹ ਲੈਣ ਨੂੰ ਪ੍ਰੋਬਲਮ ਆਉਂਦੀ ਆ ਉਹਦੀਆਂ ਵੀ ਦਵਾਈਆਂ ਨੇ। ਸੋ ਲਗਾਤਾਰ ਜਿਹੜੇ ਕਿਸਾਨ ਨੇ, ਕਿਉਂਕਿ ਉਧਰੋਂ ਅੱਥਰੂ ਗੈਸ ਦੇ ਜਿਹੜੇ ਗੋਲੇ ਸੁੱਟੇ ਜਾ ਰਹੇ ਨੇ ਉਹਦੀਆਂ ਦਵਾਈਆਂ ਵੀ ਲੈਣਾ। ਹਾਂਜੀ, ਕਿਹੜੀ ਦਵਾਈ ਲੈਣ ਆਏ ਹੋ ਤੁਸੀਂ?
ਮੇਰੇ ਗੋਡੇ ਦਰਦ ਕਰੇ, ਗਿੱਟੇ ਤੇ ਡਾਂਗ ਵੱਜੀ ਆ ਕੱਲ, ਉਹ ਦਰਦ ਕਰ ਰਿਹਾ, ਉਹਦੀ ਦਵਾਈ ਲੈਣ ਆਏ।
ਅੱਛਾ ਜੀ, ਠੀਕ ਹੈ।
ਹਾਂ
ਬਾਕੀ ਅੱਥਰੂ ਗੈਸ ਦੀਆਂ ਦਵਾਈਆਂ ਵੀ ਇੱਥੇ ਮੈਡਮ ਕਹਿੰਦੇ ਨੇ, ਇਹ ਨੌਜਵਾਨ ਲੜਕੀ ਪਹੁੰਚੇ ਨੇ, ਕਿਵੇਂ ਦੇਖਦੇ ਹੋ ਇਹਨਾਂ ਦੀ ਸੇਵਾ ਨੂੰ ਤੁਸੀਂ?
ਹਾਂ, ਮਿਲ ਠੀਕ ਆ, ਸੇਵਾ ਭਾਵਨਾ ਇਹੋ ਜਿਹੇ, ਇਹੋ ਹੀ ਸਾਨੂੰ ਬਚਾ ਰਹੀ ਸੇਵਾ ਹੀ ਪੰਜਾਬ ਨੂੰ।
ਬਾਪੂ ਜੀ। ਜੀ ਠੀਕ ਹੈ, ਬਿਲਕੁਲ।
ਹਾਂ।
ਆਹ ਗੋਲੀ ਲੈ ਲਓ ਜੀ ਇੱਧਰੋਂ।
ਠੀਕ ਆ, ਕਿੰਨੀ ਕੁ ਸੱਟ ਫੇਟ ਕਾਫੀ ਲੱਗੀ ਸੀ ਤੁਹਾਡੇ?
ਆਹ ਗੱਟੇ ਤੇ ਡਾਂਗ ਠੋਕੀ ਹੈ ਪੁਲਿਸ ਵਾਲੇ ਨੇ ਕੱਲ ਸ਼ਾਮੀ।
ਠੀਕ ਹੈ।
ਜੇ ਉਹ ਟਿਊਬ ਲਾਉਣੀ ਹੈ?
ਨਹੀਂ, ਟੂਬ ਨਹੀਂ, ਪੱਟੀ ਕਰ ਮੈਂ।
ਸੋ ਤਸਵੀਰਾਂ shambhu border ਦੀਆਂ ਤੁਹਾਨੂੰ ਦਿਖਾ ਰਿਹਾ, ਜਿਹੜੀਆਂ ਪ੍ਰੋਬਲਮਸ ਨੇ, ਕਹਿ ਰਹੇ ਨੇ ਕਿ ਸਾਡੇ ਇੱਥੇ ਸੱਟ ਲੱਗੀ ਜਾਂ ਜਿਵੇਂ ਦੀਆਂ ਵੀ ਪ੍ਰੋਬਲਮਸ ਆ ਰਹੀਆਂ ਨੇ, ਤਾਂ ਇਹ thar ਗੱਡੀ ਆ ਜਿਹੜੀ ਫਸਟ ਏਡ ਦੀਆਂ ਇਹ 'ਚ ਸਹੂਲਤਾਂ ਨੇ। ਨੌਜਵਾਨ ਲੜਕੀ ਨੇ ਜਲੰਧਰ ਤੋਂ ਪਹੁੰਚ ਕੇ ਇੱਥੇ ਸੇਵਾ ਭਾਵਨਾ ਨਾਲ ਆਪਣੀ ਸੇਵਾ ਸ਼ੁਰੂ ਕੀਤੀ ਹੈ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.